ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕਿੰਨੀ ਵਾਰ ਪੈਰੋਲ ਤੇ ਬਾਹਰ ਆਇਆ ਤੇ ਕਿੰਨੀ ਵਾਰ ਫਰਲੋ ਤੇ ਬਾਹਰ ਆਇਆ। ਤੇ ਜਿਵੇਂ ਕਿ ਦੋਸਤੋ ਅਸੀਂ ਦੇਖ ਰਹੇ ਹਾਂ ਕਿ gurmeet ram rahim ਹੈ ਜਿਹੜਾ, ਇਸ ਨੂੰ ਅਕਤੂਬਰ ਦੇ ਵਿੱਚ 2020 ਦੇ ਵਿੱਚ ਇੱਕ ਦਿਨ ਦੀ ਪੈਰੋਲ ਦਿੱਤੀ ਗਈ ਸੀਗੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਮਈ 2021 ਦੇ ਵਿੱਚ ਉਸ ਨੂੰ 12 ਘੰਟਿਆਂ ਦੀ ਪੈਰੋਲ ਤੇ ਛੱਡਿਆ ਗਿਆ ਸੀਗਾ, ਸਿਰਫ 12 ਘੰਟਿਆਂ ਦੀ, ਠੀਕ ਹੈ ਜੀ। ਤੇ ਫਰਵਰੀ 2022 ਦੇ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ, ਵੋਟਾਂ ਤੋਂ ਪਹਿਲਾਂ ram rahim ਨੂੰ 21 ਦਿਨਾਂ ਦੀ ਪੈਰੋਲ ਮਿਲੀ ਸੀਗੀ ਫਰਵਰੀ 2022 ਦੇ ਵਿੱਚ। ਫਿਰ ਹਰਿਆਣੇ ਦੇ ਵਿੱਚ ਵੋਟਾਂ ਸੀਗੀਆਂ, ਉਹਨਾਂ ਤੋਂ ਪਹਿਲਾਂ ਜੂਨ 2022 ਦੇ ਵਿੱਚ gurmeet ram rahim ਨੂੰ ਫਿਰ 30 ਦਿਨਾਂ ਦੀ ਪੈਰੋਲ ਮਿਲੀ। ਤੇ ਉਸ ਤੋਂ ਬਾਅਦ ਜਨਵਰੀ 2023 ਦੇ ਵਿੱਚ ਸਾਹ ਸਤਨਾਮ ਸਿੰਘ ਜੀ ਦੇ ਜਨਮ ਦਿਵਸ ਤੇ ਉਹਦਾ ਜਿਹੜਾ ਸਮਾਗਮ ਸੀਗਾ, ਉਸ ਦੇ ਵਿੱਚ ਹਿੱਸਾ ਲੈਣ ਦੇ ਲਈ ਉਸ ਨੂੰ 40 ਦਿਨਾਂ ਦੀ ਪੈਰੋਲ ਦਿੱਤੀ ਗਈ। ਤੇ ਉਸ ਤੋਂ ਬਾਅਦ ਫਿਰ ਹਰਿਆਣੇ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਸੀਗੀਆਂ, ਵੋਟਾਂ ਸੀ, ਉਹਨਾਂ ਤੋਂ ਪਹਿਲਾਂ ਜੁਲਾਈ 2023 ਦੇ ਵਿੱਚ ram rahim ਨੂੰ 30 ਦਿਨਾਂ ਦੀ ਪੈਰੋਲ ਮਿਲੀ। ਤੇ ਫਿਰ ਰਾਜਸਥਾਨ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਨਵੰਬਰ 2023 ਦੇ ਵਿੱਚ 29 ਦਿਨਾਂ ਦੀ ਪੈਰੋਲ ਮਿਲੀ ਸੀਗੀ। ਤੇ ਫਿਰ ਗੱਲ ਆ ਗਈ ਜੀ 19 ਜਨਵਰੀ 2024 ਦੀ, ਫਿਰ ਉਹਨਾਂ ਨੂੰ 50 ਦਿਨਾਂ ਦੀ ਪੈਰੋਲ ਦਿੱਤੀ ਗਈ। ਫਿਰ ਆ ਗਈ ਜੀ ਗੱਲ 13 ਅਗਸਤ 2024 ਦੀ, ਹਰਿਆਣਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ, ਵੋਟਾਂ ਤੋਂ ਪਹਿਲਾਂ ਫਿਰ 21 ਦਿਨਾਂ ਦੇ ਲਈ ਛੱਡਿਆ ਗਿਆ। ਫਿਰ ਅਕਤੂਬਰ 2024 ਦੇ ਵਿੱਚ ਹਰਿਆਣਾ ਦੀਆਂ ਚੋਣਾਂ ਤੋਂ ਪਹਿਲਾਂ ਵੀ ਉਹਨਾਂ ਨੂੰ 20 ਦਿਨਾਂ ਦੀ ਪੈਰੋਲ ਦਿੱਤੀ ਗਈ ਸੀ। ਫਿਰ ਇਸੇ ਸਾਲ ਦੀ ਜੇ ਅਸੀਂ ਗੱਲ ਕਰੀਏ ਤਾਂ ਫਰਵਰੀ ਮਹੀਨੇ ਦੇ ਵਿੱਚ ਦਿੱਲੀ ਦੇ ਵਿੱਚ ਚੋਣਾਂ ਸੀ, ਵੋਟਾਂ ਸੀ, ਤੇ ਇਹਨਾਂ ਵੋਟਾਂ ਤੋਂ ਪਹਿਲਾਂ 30 ਦਿਨਾਂ ਦੀ ਪੈਰੋਲ ਮਿਲੀ ਸੀ gurmeet ram rahim ਨੂੰ। ਹੁਣ ਤੁਸੀਂ ਆਪ ਕੈਲਕੂਲੇਟ ਕਰ ਸਕਦੇ ਹੋ ਕਿ ਉਹ ਕਿੰਨੀ ਵਾਰੀ ਬਾਹਰ ਆ ਚੁੱਕਿਆ ਹੈ, ਕਿੰਨੇ ਦਿਨਾਂ ਲਈ ਬਾਹਰ ਆ ਚੁੱਕਿਆ ਹੈ। dera mukhi ਜਿਹੜਾ ਹੈਗਾ gurmeet ram rahim, ਇਸ ਦੇ ਖਿਲਾਫ ਜਿਵੇਂ ਕਿ ਅਸੀਂ ਗੱਲ ਕੀਤੀ ਹੈ ਕਿ ਰੇਪ ਦੇ ਇਲਜ਼ਾਮ ਨੇਗੇ ਜਿਹੜੇ ਕਿ ਕੋਰਟ ਦੁਆਰਾ ਸਿੱਧ ਵੀ ਹੋ ਚੁੱਕੇ ਨੇ, ਤੇ ਮਰਡਰ ਦਾ ਜਿਹੜਾ ਕੇਸ ਹੈਗਾ, ਇਹਨਾਂ ਕੇਸਾਂ ਦੇ ਵਿੱਚ ਇਹ 20-20 ਸਾਲ ਦੀ ਜਿਹੜੀ ਜੇਲ੍ਹ ਕੱਟ ਰਿਹਾ ਹੈਗਾ। ਤੇ ਦੋਸਤੋ 2021 ਦੇ ਵਿੱਚ ਡੇਰਾ ਪ੍ਰਬੰਧਕ ਸੀਗਾ ਇੱਕ ਮੈਨੇਜਰ ਜਿਸ ਦਾ ਨਾਮ ਸੀਗਾ ਰਣਜੀਤ ਸਿੰਘ, ਉਸ ਦਾ ਕਤਲ ਹੋ ਗਿਆ ਸੀ, ਮਰਡਰ ਹੋ ਗਿਆ ਸੀ। ਸਾਜ਼ਿਸ਼ ਰਚਣ ਦੇ ਜਿਹੜੇ ਦੋਸ਼ ਲੱਗੇ ਸੀ ਉਹ dera mukhi ਤੇ ਲੱਗੇ ਸੀ, ਤੇ ਚਾਰ ਹੋਰ ਵਿਅਕਤੀ ਸੀਗੇ ਜਿਹੜੇ ਕਿ dera mukhi ਨੇ ਕਹਿੰਦੇ ਭੇਜੇ ਸੀ ਉਸ ਨੂੰ ਮਾਰਨ ਦੇ ਲਈ, ਖਤਮ ਕਰਨ ਦੇ ਲਈ, ਉਹ ਸੀਗੇ, ਤੇ ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ, ਸਜ਼ਾ ਹੋਈ। ਤੇ ਇੱਕ ਪੱਤਰਕਾਰ ਸੀਗਾ, ਉਸ ਦੇ ਕਤਲ ਦੇ ਜਿਹੜੇ ਦੋਸ਼ ਲੱਗੇ ਸੀਗੇ ਉਹ ਵੀ dera mukhi ਤੇ ਲੱਗੇ ਸੀਗੇ। 2019 ਦੇ ਵਿੱਚ ਇੱਕ dera mukhi ਨੂੰ ਤੇ ਤਿੰਨ ਹੋਰ ਵਿਅਕਤੀਆਂ ਨੂੰ ਲਗਭਗ 16 ਸਾਲ ਪਹਿਲਾਂ।